ਮੇडम ਕੀ ਨਾਮ ਆਪਣਾ ਤੇ ਕੀ ਪ੍ਰੋਬਲਮ ਰੱਖਿਆ ਸੀ ਮੇਰਾ ਨਾਮ ਮੌਨਿਕਾ ਰਾਣੀ ਹੈ ਜੀ ਸਤਿ ਸ਼੍ਰੀ ਅਕਾਲ ਸਾਰੇ ਸ਼ਹਿਰ ਵਾਸੀਆਂ ਨੂੰ ਜੀ ਆਪਾਂ ਫੰਕਸ਼ਨ ਕਰਵਾ ਰਹੇ ਹਾਂ ਜੀ ਸ਼ਹਿਰ ਵਾਸੀਆਂ ਵਾਸਤੇ ਤੀਆਂ ਤੀਜ ਦੀਆਂ ਕਦੋਂ ਜੀ 19 ਜੁਲਾਈ ਨੂੰ ਦਿਨ ਸ਼ਨੀਵਾਰ ਰਾਇਲ ਇੰਡ ਦੇ ਵਿੱਚ ਕੀ ਇਸ ਦਾ ਸਮਾਂ ਕੀ ਹੋਏਗਾ ਸੁਬਾ 11:00 ਤੋਂ ਲੈ ਕੇ ਸ਼ਾਮੀ 6:00 ਵਜੇ ਤੱਕ ਹੋਏਗਾ ਜਿੰਨੇ ਵਿੱਚ ਲੇਡੀਜ਼ ਨੂੰ ਪ੍ਰੋਪਰਲੀ ਇੰਜੋਇਮੈਂਟ ਮਿਲੇਗੀ ਖਾਣ ਪੀਣ ਦਾ ਵੀ ਸਭ ਕੁਝ ਹੋਏਗਾ ਲਾਈਟ ਟੋਲ ਹੋਏਗਾ ਗਿੱਦਾ ਬੋਲੀ ਆ ਜੋ ਵੀ ਉਹਨਾਂ ਦਾ ਫੰਕਸ਼ਨ ਹੁੰਦਾ ਲੇਡੀਜ਼ ਦਾ ਉਹ ਸਭ ਫੁੱਲ ਇੰਜੋਇਮੈਂਟ ਮਿਲੇਗੀ ਉਹਦੇ ਵਿੱਚ ਕਿਉਂ ਇੰਟਰਵਿਊ ਵੀ ਹੈ ਹਾਂਜੀ ਉਹਦੇ ਵਿੱਚ 550 ਰੁਪੀਆ ਦੀ ਐਲਟਰੀ ਟਿਕਟ ਹੈ 550 ਰੁਪਿਆ ਪਰ ਪਰਸਨ ਲੱਗੇਗੀ ਹੋਰ ਮੈਨਾਨੂੰ ਕੀ ਕਹਿਣਾ ਚਾਹੋਗੇ ਬਸ ਇਹੀ ਜੀ ਸਾਰੇ ਤੁਸੀਂ ਆਈ ਹੋਏ ਇੰਜੋਏ ਕਰਿਓ ਹਾਂਜੀ ਮੈਂ ਕੀ ਨਾਮ ਆਪਕੋ ਮੇਰਾ ਨਾਮ ਮੀਪਲ ਦੋਰਾ ਹੈ ਆਪਣੇ ਜੋ ਤੀਆਂ ਤਿਸਦੀਆਂ ਦਾ ਫੰਕਸ਼ਨ ਰਾਇਲਿੰਗ ਦੇ ਵਿੱਚ ਕਰਵਾ ਰਿਆ ਜੋ ਫੰਕਸ਼ਨ ਕਰਵਾ ਰਿਆ ਉਹ ਆਪਣੇ ਮਨਪ੍ਰੀਤ ਕੋਰ ਮੈਮ ਜਿਹੜੇ ਕਿ ਹਰ ਸਾਲ ਇਸ ਫੰਕਸ਼ਨ ਨੂੰ ਜਿਵੇਂ ਕਰਵਾ ਚੌਥਾ ਫੰਕਸ਼ਨ ਹੋ ਗਿਆ ਤੀਆਂ ਤਿਸਦੀਆਂ ਬਹੁਤ ਹੀ ਵਧੀਆ ਤਰੀਕੇ ਨਾਲ ਕਰਵਾਉਂਦੇ ਨੇ ਤਾਂ ਮੈਂ ਮੈਮ ਨੂੰ ਕਹੂੰਗੀ ਕਿ ਬਹੁਤ ਵਧੀਆ ਇਸ ਲੈਵਲ ਤੇ ਕਰਾਨ ਕਿ ਹਰ ਫੰਕਸ਼ਨ ਦੇ ਵਿੱਚ ਆਪਾਂ ਇੰਨੇ ਕੁ ਵਧੀਆ ਖਰੇ ਉੱਤਰੀਏ ਕਿ ਸਾਰੇ ਪੰਜਾਬੀ ਸੱਭਿਆਚਾਰ ਨੂੰ ਪਤਾ ਲੱਗੇ ਕਿ ਪੰਜਾਬੀ ਸੱਭਿਆਚਾਰ ਨੂੰ ਲੋਕ ਪੁੱਲਦੇ ਜਾ ਰਹੇ ਆ ਠੀਕ ਹੈ ਵੀ ਉਹਦੇ ਵਿੱਚ ਨਾ ਅੱਜਕੱਲ ਦੇ ਬੱਚੇ ਨੂੰ ਕਿਸੇ ਨੂੰ ਨਹੀਂ ਪਤਾ ਕਿ ਪੰਜਾਬੀ ਸੱਭਿਆਚਾਰ ਕੀ ਆ ਠੀਕ ਹੈ ਇਸ ਇਹਦੇ ਵਿੱਚ ਆਪਾਂ ਨੂੰ ਇਹ ਪਤਾ ਲੱਗਦਾ ਕਿ ਪੰਜਾਬੀ ਪਹਿਰਾਵਾ ਪਾ ਕੇ ਆਪਾਂ ਜਦੋਂ ਦੀਆਂ ਤੀਜ਼ ਦੀਆਂ ਮਨਾਉਂਦਿਆਂ ਤਾਂ ਹਰ ਇੱਕ ਬੱਚੇ ਨੂੰ ਪਤਾ ਲੱਗਦਾ ਕਿ ਤੀਆਂ ਤੀਜ਼ ਦੀਆਂ ਦਾ ਫੰਕਸ਼ਨ ਕੀ ਆ ਇਹਦੇ ਵਿੱਚ ਹੋਰ ਵੀ ਕੋਈ ਗੈਸਟ ਕੌਣ ਆ ਰਿਹਾ ਹੈ ਇਹਦੇ ਵਿੱਚ ਗੈਸਟ ਆ ਰਹੇ ਆ ਮੈਮ ਪ੍ਰਭਤਾ ਹਲੀਵਾਲ ਜੀ ਜੋ ਕਿ ਇਸ ਦੇ ਵਿੱਚ ਜੂਰੀ ਹੈਡ ਨੇ ਤੇ ਉਹਦੇ ਇਲਾਵਾ ਆਪਣੇ ਇੱਥੇ ਆ ਰਹੇ ਹੈਗੇ ਆ ਅ ਫਸਾਨਾ ਖਾਨ ਦੀ ਪੈਨ ਅ ਰਫਤਾਰ ਕੌਰ ਲੱਕੀ ਮੋਰਨ ਬਲਾਇੰਡ ਸੱਚੀ ਗਾਜ ਦੇ ਸਾਰਿਆਂ ਨੂੰ ਮੇਰਾ ਨਾਮ ਹਨਪ੍ਰੀਤ ਕੌਰ ਹੈ ਤੇ ਮੈਂ ਸ਼ਹਿਰ ਦੇ ਵਿੱਚ ਤੀਆਂ ਦਾ ਮੇਲਾ ਕਰਵਾ ਰਹੀ ਹਾਂ ਜੋ ਕਿ 19 ਜੁਲਾਈ ਨੂੰ ਦਿਨ ਸ਼ਨੀਵਾਰ 11 ਵਜੇ ਤੋਂ ਲੈ ਕੇ 6 ਵਜੇ ਤੱਕ ਰਾਇਲ ਐਂਡ ਪੈਲੇਸ ਦੇ ਵਿੱਚ ਬਟਿੰਡਾ ਟੀਵੀ ਟਾਵਰ ਦੇ ਸਾਹਮਣੇ ਉੱਥੇ ਮਨਾਇਆ ਜਾ ਰਿਹਾ ਤੇ ਮੈਂ ਇਹ ਤੁਹਾਨੂੰ ਹੁਮ ਹੁਮਾ ਕੇ ਸਾਰੇ ਪਹੁੰਚੋ ਤੇ ਜਿਨ੍ਹਾਂ ਨੇ ਵੀ ਟਿਕਟਾਂ ਜਾਂ ਸਟਾਲਸ ਵਗੈਰਾ ਕੁਝ ਵੀ ਲੈਣਾ ਕਰਨਾ ਹੈ ਤਾਂ ਮੈਨੂੰ ਕਾਲ ਕਰ ਲਓ ਮੇਰਾ ਨੰਬਰ ਡਿਸਪਲੇ ਤੇ ਕਾਜ ਨੰਬਰ ਵੀ ਬੋਲ ਦਿਓ ਆਪਣੇ ਹੈ ਨੰਬਰ ਬੋਲ ਦਿਓ ਆਪਣਾ ਫਿਰ ਨੰਬਰ 7 ਤਾਰੀਖ 140 825 82 ਤੇ ਕਾਲ ਕਰੋ। ਹਾਂ ਜੀ ਮੈਡਮ ਮੈਡਮ ਜੀ ਤੀਆਂ ਦਾ ਮੇਲਾ ਕਰਵਾ ਰਹੇ ਨੇ। ਇਹਦੇ ਵਿੱਚ ਬੋਲੀਆਂ ਕਿੱਦਾਂ ਪੈਂਦੇ ਨੇ ਤੁਸੀਂ ਬੋਲੀਆਂ ਪਾ ਕੇ ਦਿਖਾ ਦਿਓ ਇੱਕ ਦੋ। ਹਾਂ ਜੀ ਸੱਚ ਕਹਿੰਦਾ ਤਾਂ ਮੇਰੇ ਵੱਲੋਂ ਸੱਚੀ ਗਾ ਸਾਰੇ ਤੰਤਰਾ ਹੋ ਗਏ। ਬਠਿੰਡਾ ਵਾਸੀਆਂ ਨੂੰ ਮੇਰੀ ਭੈਣ ਛੋਟੀ ਭੈਣ ਮਨਪ੍ਰੀਤ कौर ਜੋ ਹਰ ਸਾਲ ਇਵੈਂਟ ਕਰਵਾਉਂਦੇ ਆ ਐਸ ਵਾਰ ਵੀ ਵਧੀਆ ਹੁਨੂਮਾ ਕੇ ਇਵੈਂਟ ਕਰਵਾ ਰਹੇ ਆ ਜੇ ਉਹ ਤੀਆਂ ਤੀਜ ਦੀਆਂ ਬਠਿੰਡਾ ਦੇ ਵਿੱਚ ਸੋ ਇਹਦੇ ਵਿੱਚ ਸਾਰੇ ਪੰਜਾਬੀ ਸੱਭਿਆਚਾਰ ਪਹਿਰਾਵੇ ਦਿਖਾਏ ਜਾਣਗੇ ਕੋਈ ਵੀ ਵੈਸਟਰਨ ਡਰੈਸ ਨਹੀਂ ਪਾਈ ਜਾਊਗੀ ਤੇ ਐਂਡ ਇਹਦੇ ਵਿੱਚ ਬਸ ਇਹੀ ਦੱਸਿਆ ਜਾਊਗਾ ਕਿ ਆਉ ਤੀਆਂ ਮਨਾਓ ਤੇ ਤੀਆਂ ਦੇ ਵਿੱਚ ਜੋ ਵੀ ਬੋਲੀਆਂ ਹੁੰਦੀਆਂ ਜੋ ਕਿ ਆਪਣੇ ਪ੍ਰਾਣੇ ਵਿਸੇ ਦੇ ਵਿੱਚ ਪਾਈਆਂ ਜਾਂਦੀਆਂ ਸੀਗੀਆਂ ਤੇ ਅੱਜ ਕੱਲੋ ਉਹ ਅਲੋਪ ਹੋ ਰਹੀਆਂ ਉਹ ਚੀਜ਼ਾਂ ਨੂੰ ਅਸੀਂ ਅੱਗੇ ਲੈ ਕੇ ਆ ਰਹੇ ਹਾਂ ਕਿਹੜੀਆਂ ਬੋਲੀਆਂ ਨੇ ਜੀ ਪੱਗੀ ਦਿਖਾ ਦਊਂਗੇ ਸੋਣ ਚੜੀ ਗਿਆ ਤੀਆਂ ਦੇ ਦਿਨ ਮੇਲੇ ਕੜੀ ਮਾਇ